ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ Bharti kisan union ekta ugrahan। ਅੱਜ ਅਸੀਂ ਰੋਹਤਕ ਮੰਡੀ ਦੇ ਵਿੱਚ ਖੜੇ ਹਾਂ। ਲਗਭਗ ਅੱਠ ਅੱਠ ਵਜ ਕਿੰਨੇ ਅੱਠ ਵੱਜ ਗਏ?
ਹਾਂ, ਤਕਰੀਬਨ ਨੌ ਵੱਜ ਚੁੱਕੇ ਆ।
ਨੌ ਵੱਜ ਚੁੱਕੇ ਨੇ। ਜਣੀ ਸਾਡੀ ਲਗਭਗ ਤਿੰਨ ਸੌ ਬੱਸ ਇੱਥੇ ਪਹੁੰਚ ਚੁੱਕੀ ਆ। ਰੋਹਤਕ ਮੰਡੀ ਦੀ ਲੋਕੇਸ਼ਨ ਆ ਜਿਹੜੀ ਅਸੀਂ ਦਿੱਤੀ ਆ, ਸੰਗਰੂਰ ਜ਼ਿਲ੍ਹਾ, ਮਲੇਰਕੋਟਲਾ, ਲੁਧਿਆਣਾ, ਫਾਜ਼ਿਲਕਾ ਤੇ ਪਟਿਆਲਾ, ਮੋਹਾਲੀ, ਇਹ ਸਾਡੇ ਛੇ ਜ਼ਿਲ੍ਹੇ ਨੇ ਜਿਹੜੇ ਉਹ ਰੋਹਤਕ ਮੰਡੀ ਦੇ ਵਿੱਚ ਇਕੱਠੇ ਹੋਏ ਹੈਗੇ ਨੇ। ਉਧਰੋਂ ਮਾਨਸਾ, ਬਠਿੰਡਾ, ਮੋਗਾ, ਜਾਣੀ ਛੇ ਜ਼ਿਲ੍ਹੇ ਸਾਡੇ ਹੈਗੇ ਗਾਹਾਂ ਬਹਾਦਰਗੜ੍ਹ ਟਿੱਕਰੀ ਬਾਰਡਰ ਦੇ ਉੱਤੇ। ਜਿਹੜੇ ਉਧਰੋਂ ਤਰਨਤਾਰਨ, ਜਲੰਧਰ ਵਗੈਰਾ ਜ਼ਿਲ੍ਹੇ ਨੇ, ਚਾਰ ਜ਼ਿਲ੍ਹੇ ਸਾਡੇ ਰਾਮਲੀਲਾ ਗਰਾਊਂਡ ਦੇ ਵਿੱਚ, ਉਹਨਾਂ ਨੂੰ ਸਿੱਧਾ ਕਿਹਾ ਵੀ ਤੁਸੀਂ ਉੱਥੇ ਚਲੇ ਜਾਓ। ਇਸ ਕਰਕੇ ਜਾਣੀ ਪੂਰੀ ਤਰ੍ਹਾਂ ਦੇ ਨਾਲ ਆਪਦਾ ਸਾਰਾ ਲੰਗਰ ਪਾਣੀ ਦਾ ਸਮਾਨ ਨਾਲ ਲੈ ਕੇ ਸਾਡੀਆਂ ਮਾਵਾਂ ਭੈਣਾਂ ਨੇ ਜਿਹੜੀਆਂ, ਉਹ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਆਈਆਂ ਨੇ। ਸਾਡੀਆਂ ਮਾਵਾਂ ਭੈਣਾਂ ਇੱਧਰ ਲੰਗਰ ਬਣਾਈ ਜਾਂਦੀਆਂ ਨੇ। ਇਸ ਕਰਕੇ ਜਾਣੀ ਰਾਤ ਨੂੰ ਨੌ ਵੱਜ ਚੁੱਕੇ ਨੇ। ਹੁਣ ਸਾਡਾ ਪ੍ਰੋਗਰਾਮ ਇਹ ਆ, ਸਾਡੇ ਭਰਾਵਾਂ ਨੂੰ ਸਾਰਿਆਂ ਨੂੰ ਅਸੀਂ ਸਾਡੀਆਂ ਚਾਰ ਪੰਜ ਗੱਡੀਆਂ ਨੇ ਜਿਹੜੇ ਸਪੀਕਰ ਵਾਲੀਆਂ, ਉਹ ਰੋਹਤਕ ਮੰਡੀ ਦੇ ਵਿੱਚ ਆਲੇ ਦੁਆਲੇ ਸਾਰੇ ਗੇੜਾ ਦੇ ਕੇ, ਮੀਟਿੰਗਾਂ ਕਰਵਾ ਕੇ ਇਹ ਕਿਹਾ ਵੀ ਭਾਈ ਤੁਸੀਂ ਲੰਗਰ ਪਾਣੀ ਜਿਹੜਾ ਕੱਲ ਸ਼ਾਮ ਤੱਕ ਵਾਲਾ ਉਹਨੂੰ ਹੁਣ ਤਿਆਰ ਕਰ ਲਓ। ਹੁਣ ਲੰਗਰ ਪ੍ਰਸਾਦਾ ਛਕ ਕੇ ਤੇ ਕੱਲ ਸ਼ਾਮ ਤੱਕ ਵਾਲਾ ਨਾਲ ਲੈ ਕੇ, ਜਣੀ ਕੱਲ ਨੂੰ ਸਵੇਰੇ ਅਸੀਂ ਦੋ ਵਜੇ ਇੱਥੋਂ ਜਿਹੜਾ ਰੋਹਤਕ ਮੰਡੀ ਤੋਂ ਰਵਾਨਾ ਹੋਵਾਂਗੇ ਤੇ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਲਗਭਗ ਸਵੇਰੇ ਸੱਤ ਵਜੇ ਦੇ ਲਗਭਗ ਸਾਰਾ ਸਾਡਾ ਕਾਫਲਾ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਹੋਊਗਾ। ਕਿਉਂਕਿ ਜਿਹੜੀ ਮੋਦੀ ਦੀ ਸਰਕਾਰ ਨੂੰ ਇਹ ਲੱਗਦਾ ਸੀ ਵੀ ਲੋਕਾਂ ਨੂੰ ਕੁੱਟ ਕੇ ਦਬਾ ਦਿਆਂਗੇ, ਅਥਰੂ ਗੈਸ ਦੇ ਗੋਲੇ ਸਿੱਟ ਕੇ ਦਬਾ ਦਿਆਂਗੇ, ਵੱਡੇ ਵੱਡੇ ਕਿੱਲ ਕੱਢ ਕੇ ਦਬਾ ਦਿਆਂਗੇ, ਇਸ ਕਰਕੇ ਇਹ ਹਿੰਦੁਸਤਾਨ ਦੇ ਲੋਕ ਨੇ, ਇਹਨਾਂ ਨੇ ਆਪਣੀਆਂ ਮੰਗਾਂ ਪਛਾਣ ਲਈਆਂ। ਐਮਐਸਪੀ ਤੇ ਗਾਰੰਟੀ ਦਾ ਕਾਨੂੰਨ ਸਰਕਾਰ ਬਣਾਵੇ, ਭਾਰਤ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਵੇ, ਕਿਸਾਨਾਂ ਦਾ ਸਮੁੱਚਾ ਕਰਜ਼ਾ ਖਤਮ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਜਾਣੀ ਅਸੀਂ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਕੱਲ੍ਹ ਨੂੰ ਜਾ ਰਹੇ ਹਾਂ, ਉੱਥੇ ਵੱਡੀ ਰੈਲੀ ਕਰਾਂਗੇ। ਜੋ ਸੰਯੁਕਤ ਕਿਸਾਨ ਮੋਰਚੇ ਦਾ ਉੱਥੇ ਫੈਸਲਾ ਹੋਊਗਾ ਉਹਨੂੰ ਆਉਣ ਵਾਲੇ ਦਿਨਾਂ 'ਚ ਲਾਗੂ ਕਰਾਂਗੇ। ਇਸ ਕਰਕੇ ਇਹ ਆ ਵੀ ਹੁਣ ਜਿਹੜਾ ਲੋਕਾਂ ਦੀ ਲਹਿਰ ਆ ਉਹ ਪੂਰੀ ਤਰ੍ਹਾਂ ਦੇ ਨਾਲ ਵੱਧ ਚੁੱਕੀ ਆ। ਵੋਟਾਂ ਨੇ ਆਉਣ ਵਾਲੇ ਦਿਨਾਂ 'ਚ। ਜੇ ਮੋਦੀ ਦੀ ਹਕੂਮਤ ਨੂੰ ਇਹ ਆ ਵੀ ਯਾਰ ਇਸ ਤਰੀਕੇ ਨਾਲ ਲੋਕਾਂ ਨੂੰ ਦਬਾ ਦਿਆਂਗੇ ਨਾ, ਲੋਕਾਂ ਨੇ ਨਹੀਂ ਦਬਣਾ। ਜਿਹੜੇ ਲੋਕ ਲਹਿਰ ਆ ਜਿਹੜੀ ਦਿਨੋਂ ਦਿਨ ਵੱਧ ਰਹੀ ਆ, ਇਸ ਕਰਕੇ ਕੱਲ੍ਹ ਨੂੰ ਸਾਡਾ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਵੱਡਾ ਜਿਹੜਾ ਵੱਡੀ ਰੈਲੀ ਆ ਜਿਹੜੀ ਉਹ ਕਰਕੇ ਆਪਣੀਆਂ ਮੰਗਾਂ ਰੱਖ ਕੇ ਪੂਰੇ ਦੇਸ਼ ਦੇ ਅੱਗੇ ਉਹ ਜਾਵਾਂਗੇ। ਜਾਣੀ ਅਸੀਂ ਤਿੰਨ ਸੌ ਬੱਸ ਆ ਜਿਹੜੀ ਸਾਡੀ ਪਹੁੰਚ ਚੁੱਕੀ ਆ, ਲੰਗਰ ਪਾਣੀ ਆ ਕਈ ਭਰਾਵਾਂ ਨੇ ਬਣਾ ਲਿਆ, ਅਜੇ ਜਾਣੀ ਬੱਸਾਂ ਆਈ ਜਾ ਰਹੀਆਂ ਨੇ। ਆਹ ਪ੍ਰਧਾਨ ਜੀ ਗੰਡੂਆ ਸਾਹਿਬ ਨੇ ਦੱਸਿਆ, ਕਹਿੰਦੇ ਵੀ ਸੌ ਬੱਸ ਉਧਰ ਆਪਣੇ ਸਬਜ਼ੀ ਮੰਡੀ 'ਚ ਪਹੁੰਚ ਚੁੱਕੀ ਆ। ਇਸ ਕਰਕੇ ਇਹ ਆ ਵੀ ਪੂਰੀ ਤਿਆਰੀ ਦੇ ਨਾਲ ਅਸੀਂ ਆਏ ਹੈਗੇ ਆ। ਉਸ ਕਿਸਾਨ ਨੇ ਸਾਡੇ ਬਾਕੀ ਜਥੇਬੰਦੀਆਂ ਕੁਝ ਟ੍ਰੇਨਰ ਰਾਹੀਂ ਵੀ ਆ ਰਹੇ ਨੇ। ਇਸ ਕਰਕੇ ਸਾਡੀ ਪੂਰੀ ਤਿਆਰੀ ਹੈਗੀ ਆ। ਕੱਲ ਨੂੰ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਜਾ ਕੇ ਰੈਲੀ ਕਰਾਂਗੇ, ਸ਼ਾਂਤਮਈ ਸਾਡਾ ਪ੍ਰੋਗਰਾਮ ਹੈਗਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਰਕਾਰ ਨੂੰ ਇਹ ਹੈਗਾ ਵੀ ਲੋਕਾਂ ਨੂੰ ਦਬਾ ਦਿਆਂਗੇ, ਇਹ ਲੋਕਾਂ ਦੀ ਤਾਕਤ ਸਦਕਾ ਇਹ ਮੰਗਾਂ ਸਰਕਾਰ ਨੂੰ ਮੰਨਣ।